PUNJAB LIVE eighty-eight channel ਤੇ ਤੁਹਾਡਾ ਸਵਾਗਤ ਹੈ। ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਖਾਨੋਵਾਲ ਦੇ ਦੋ ਚਚੇਰੇ ਭਰਾ ਹਰਜੋਤ ਸਿੰਘ ਅਤੇ ਹਰਜੀਤ ਸਿੰਘ, ਜੋ ਪੰਤਾਲੀ ਪੰਤਾਲੀ ਲੱਖ ਰੁਪਏ ਖਰਚ ਕੇ ਬਿਹਤਰ ਭਵਿੱਖ ਦੀ ਭਾਲ ਲਈ ਅਮਰੀਕਾ ਪੁੱਜੇ ਸਨ, ਨੂੰ ਹੁਣ ਡਿਪੋਰਟ ਕਰ ਦਿੱਤਾ ਗਿਆ। ਰਸਤੇ ਵਿੱਚ ਉਹਨਾਂ ਨਾਲ ਬਦਸਲੂਕੀ ਕੀਤੀ ਗਈ, ਜਿਸ ਕਾਰਨ ਹਰਜੋਤ ਸਿੰਘ ਬਹੁਤ ਸਦਮੇ ਵਿੱਚ ਸੀ ਅਤੇ ਆਪਣਾ ਮਾਨਸਿਕ ਸੰਤੁਲਨ ਗੁਆ ਬੈਠਾ ਹੈ ਅਤੇ ਉਹ ਕਿਸੇ ਨਾਲ ਗੱਲ ਨਹੀਂ ਕਰ ਰਿਹਾ। ਹਰਜੀਤ ਸਿੰਘ ਨੇ ਕਿਹਾ ਕਿ ਪਨਾਮਾ ਦੇ ਜੰਗਲਾਂ ਵਿੱਚ ਉਸ ਨੂੰ ਬਹੁਤ ਕੁੱਟਿਆ ਗਿਆ ਸੀ ਅਤੇ ਡੰਕਰਾਂ ਵੱਲੋਂ ਉਸ ਨੂੰ ਪਿਸਤੌਲ ਨਾਲ ਧਮਕੀ ਦਿੱਤੀਆਂ ਸੀ ਕਿ ਜੇਕਰ ਉਹ ਨਹੀਂ ਗਿਆ ਤਾਂ ਉਸ ਨੂੰ ਮਾਰ ਦਿੱਤਾ ਜਾਵੇਗਾ। ਜਹਾਜ਼ ਵਿੱਚ ਉਸ ਨੂੰ ਬੇੜੀਆਂ ਨਾਲ ਬੰਨ੍ਹ ਕੇ ਲਿਆਂਦਾ ਗਿਆ। ਹਰਜੀਤ ਸਿੰਘ ਅਤੇ ਹਰਜੋਤ ਸਿੰਘ ਦੇ ਪਰਿਵਾਰ ਮੈਂਬਰਾਂ ਨੇ ਦੱਸਿਆ ਕਿ ਉਹਨਾਂ ਆਪਣੀ ਤਿੰਨ ਏਕੜ ਜ਼ਮੀਨ, ਖਾਲੀ ਪਲਾਟ, ਘਰ ਵਿੱਚ ਖੜ੍ਹੀ ਕਾਰ ਵੇਚ ਕੇ ਨੱਬੇ ਲੱਖ ਰੁਪਏ ਖਰਚ ਕੀਤੇ ਸਨ ਅਤੇ ਸੱਤ ਲੱਖ ਰੁਪਏ ਦਾ ਕਰਜ਼ਾ ਲੈ ਕੇ ਦੋਹਾਂ ਪੁੱਤਰਾਂ ਨੂੰ ਕਲਾਨੌਰ ਦੇ ਪਿੰਡ ਰੁਡੈਣ ਦੇ ਏਜੰਟ ਦਿਲਬਾਗ ਸਿੰਘ, ਜੋ ਕਿ ਇਸ ਸਮੇਂ ਅਮਰੀਕਾ ਵਿੱਚ ਰਹਿ ਰਿਹਾ, ਨੇ ਗੈਰ ਕਾਨੂੰਨੀ ਢੰਗ ਨਾਲ ਅਮਰੀਕਾ ਵਿੱਚ ਭੇਜਿਆ ਸੀ। ਅਸੀਂ ਸਰਕਾਰ ਕੋਲ ਅਪੀਲ ਕਰਦੇ ਹਾਂ ਕਿ ਪੁੱਤਰਾਂ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ ਅਤੇ ਏਜੰਟ ਵਿਰੁੱਧ ਕਾਨੂੰਨੀ ਕਾਰਵਾਈ ਕੀਤੀ ਜਾਵੇ ਅਤੇ ਉਹਨਾਂ ਦੇ ਬਣਦੇ ਪੈਸੇ ਵਾਪਸ ਕਰਵਾਏ ਜਾਣ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਸੀ ਤੇ ਸਾਰਾ ਦੱਸ ਦਿਓ ਆਪੇ।
ਹਾਂਜੀ, ਮੈਂ ਇੱਥੋਂ ਗਿਆ ਜੀ, ਤੇਰਾਂ ਅਕਤੂਬਰ ਨੂੰ ਗਿਆ ਜੀ ਘਰੋਂ, ਤੇ ਸਾਨੂੰ ਜਾਂਦਿਆਂ ਚਾਰ ਮਹੀਨੇ ਲੱਗ ਗਏ ਜੀ।
ਕਦੋਂ ਪਹੁੰਚੇ ਕਦੋਂ ਸੀ ਉੱਥੇ ਭਾਜੀ?
ਸਤਾਈ ਜਨਵਰੀ ਨੂੰ ਪੁੱਜੇ ਜੀ ਆਪਾਂ ਬਾਰਡਰ ਦੇ ਵਿੱਚ।
ਕਿਵੇਂ ਦੇ ਹਾਲਾਤ ਸੀਗੇ ਭਾਜੀ ਜਦੋਂ ਤੁਸੀਂ ਉੱਥੇ ਪੁੱਜੇ ਹੋ?
ਹਾਲਾਤ ਤੇ ਭਾਜੀ ਬਹੁਤ ਮਾੜੇ ਸੀਗੇ ਜੀ, ਨਾ ਕੋਈ ਕੱਪੜਾ ਸੀ ਪਾਉਣ ਵਾਸਤੇ ਤੇ ਨਾ ਕੋਈ ਬੂਟ ਸੀ, ਚੱਪਲਾਂ ਦੇ ਨਾਲ ਗਿਆ ਜੀ ਉੱਥੇ ਮੈਂ।
ਇੱਥੋਂ ਕਿੱਥੇ ਗਏ ਸੀ, ਕਿੱਥੇ ਪਹੁੰਚਾਇਆ ਤੁਹਾਨੂੰ ਪਹਿਲੇ?
ਇੱਥੋਂ ਪਹਿਲੇ ਪਹੁੰਚਾਇਆ ਜੀ ਇਹਨਾਂ ਨੇ ਗਵਾਨਾ, ਸਾਊਥ ਅਫਰੀਕਾ ਦੇ ਵਿੱਚ ਪਹੁੰਚਾਇਆ ਜੀ ਇਹਨਾਂ ਨੇ।
ਉਸ ਤੋਂ ਬਾਅਦ?
ਉਸ ਤੋਂ ਬਾਅਦ ਫਿਰ ਡਾਂਕੀ ਚਾਲੂ ਹੋ ਗਈ ਜੀ ਟੈਕਸੀਆਂ ਦੇ ਨਾਲ।
ਹਾਂ, ਤੇ ਫਿਰ ਜੰਗਲਾਂ ਚੋਂ?
ਹਾਂਜੀ। ਜੰਗਲਾਂ ਦੇ ਵਿੱਚ ਇਹਨੇ ਸਾਨੂੰ ਇਹ, ਤੋਰਤਾ ਜੀ, ਇਹ ਮਹੀਨੇ ਦੇ ਵਿੱਚ ਇਹਨੇ ਤੋਰਤਾ ਜੀ ਸਾਨੂੰ।
ਕਿੰਨੇ ਕੀ ਹਾਲਾਤ ਸੀ ਜੰਗਲਾਂ ਦੇ, ਕਿੰਨੇ ਕੁ ਲੋਕ ਸੀ ਉਦੋਂ?
ਜੰਗਲਾਂ ਦੇ ਹਾਲਾਤ ਜੀ ਬਹੁਤ ਮਾੜੇ ਆ ਜੀ, ਜ- ਜਨਤਾ ਤੇ ਬਹੁਤ ਸੀਗੀ ਜੀ ਉਹਦੇ ਵਿੱਚ।
ਤੁਹਾਡੇ ਨਾਲ ਕਿੰਨੇ, ਤੁਹਾਡਾ ਗਰੁੱਪ ਹੋਏਗਾ ਕੋਈ, ਉਹਦੇ 'ਚ ਕਿੰਨੇ ਗਰੁੱਪ ਲੋਕ?
ਸਾਡੇ ਨਾਲ ਤੇ ਅਸੀਂ ਚਾਰ ਜਾਣੇ ਸੀਗੇ ਜੀ, ਤੇ ਗਾੜੀ ਦੂਸਰੇ ਮੁੰਡੇ ਵੀ ਬਹੁਤ ਪੰਜਾਬ ਦੇ ਸੀਗੇ ਜੀ ਨਾਲ।
ਹਾਂ ਹਾਂ, ਕੀ ਹਾਲਾਤ ਸੀ, ਕਿੱਦਾਂ ਦਾ?
ਹਾਂਜੀ। ਹਾਲਾਤ ਤੇ ਬਹੁਤ ਮਾੜੇ ਸੀਗੇ ਜੀ, ਜਦੋਂ ਸੱਤ ਸੱਤ ਪਹਾੜੀਆਂ ਤਾਂ ਚੜ੍ਹਨੀਆਂ, ਕੋਈ ਸੱਟ ਪਿੱਟ ਵੀ ਲੱਗ ਜਾਂਦੀ ਹੈ ਜੀ। ਹਾਲਾਤ ਤੇ ਬਹੁਤ ਮਾੜੇ ਆ।
ਭਾਜੀ, ਅ, ਤੁਸੀਂ ਜਦੋਂ ਉੱਥੇ ਪਹੁੰਚੇ, ਅ, ਜਿਹੜੇ ਜੰਗਲਾਂ ਦਾ ਦੱਸਦੇ ਪਏ ਹੋ, ਤੇ ਇੱਥੋਂ ਜਦੋਂ ਗੱਲ ਕੀਤੀ ਸੀ ਤੇ ਏਜੰਟ ਨਾਲ ਕੀ ਗੱਲ ਹੋਈ ਸੀ ਤੁਹਾਡੀ?
ਸ਼ਾਰਟਕਟ ਕਰ ਦੋ ਮੈਂ।
ਜਦੋਂ ਇੱਥੋਂ ਗੱਲ ਕੀਤੀ ਸੀ ਉਹਦੇ ਨਾਲ ਸਾਡੀ ਕੋਈ ਜੰਗਲ ਦੀ ਗੱਲ ਨਹੀਂ ਹੋਈ ਸੀ। ਸਾਨੂੰ ਇੱਥੋਂ ਉਹਨੇ ਕਿਹਾ ਸੀਗਾ ਤੁਹਾਨੂੰ ਇੱਕ ਨੰਬਰ ਦੇ ਵਿੱਚ ਲੈ ਕੇ ਜਾਵਾਂਗਾ ਤੇ ਕੋਈ ਪਨਾਮਾ ਦੇ ਵਿੱਚ ਨਹੀਂ ਲੈ ਕੇ ਜਾਵਾਂਗਾ, ਬਾਹਰੋਂ ਬਾਹਰ ਲੈ ਕੇ ਜਾਵਾਂਗਾ।
ਕਿੰਨੇ ਪੈਸੇ ਦਿੱਤੇ ਸੀ ਉਹਨੇ?
ਸਾ ਆਪਾਂ ਨੱਬੇ ਲੱਖ ਰੁਪਏ ਦਿੱਤਾ ਜੀ ਦੋਵਾਂ ਭਰਾਵਾਂ ਨੇ, ਨਾਲ ਚਾਚੇ ਦਾ ਬੇਟਾ ਗਿਆ ਸੀਗਾ ਜੀ।
ਦੂਜੇ ਭਰਾ ਦੀ ਕੀ ਹਾਲਾਤ ਹੈ ਇਸ ਵੇਲੇ?
ਉਹਦੇ ਹਾਲਾਤ ਤੇ ਬਹੁਤ ਇਸ ਟਾਈਮ ਮਾੜੇ ਆ ਜੀ, ਉਹ ਡਿਪਰੈਸ਼ਨ ਦੇ ਵਿੱਚ ਜਾ ਰਿਹਾ ਜੀ।
ਬੋਲਦਾ, ਗੱਲ ਕਰਦਾ?
ਹਾਂਜੀ, ਨਹੀਂ ਜੀ, ਉਹ ਗੱਲ ਨਹੀਂ ਕਰ ਰਿਹਾ ਜੀ।
ਤੇ ਪੈਸੇ ਕਿੱਦਾਂ ਇਕੱਠੇ ਕੀਤੇ, ਇੰਤਜ਼ਾਮ ਕਿੱਦਾਂ ਕੀਤਾ?
ਪੈਸੇ ਇਕੱਠੇ ਕੀਤੇ ਜੀ, ਘਰ ਦੀ ਜ਼ਮੀਨ ਵੇਚ ਕੇ ਕੀਤੇ ਕੀਤੇ ਜੀ ਪੈਸੇ ਇਕੱਠੇ।
ਹੂੰ।
ਹੁਣ ਹਰਜੀਤ, ਅੱਗੇ ਕੀ ਫਿਊਚਰ ਦਿਖਦਾ ਇਹਦੇ 'ਚ?
ਅੱਗੇ ਤੇ ਕੁਛ ਨਹੀਂ ਦੇਖ ਰਿਹਾ ਜੀ ਇਸ ਟਾਈਮ, ਜੋ ਹੈਗਾ ਸੀਗਾ ਜੀ ਉਹ ਤਾਂ ਸਭ ਵਿਕ ਗਿਆ ਜੀ।
ਜਿਸ ਵੇਲੇ ਵਾਪਸ ਆਏ ਸੀ, ਅਹ, ਮੰਤਰੀ ਸੀਐਮ ਵੀ ਲੈਣ ਆਏ ਸੀ, ਗੱਲ ਹੋਈ ਉਹਨਾਂ ਨਾਲ?
ਹਾਂਜੀ, ਮੇਰੀ ਨਹੀਂ ਜੀ ਗੱਲ ਹੋਈ, ਮੇਰੇ ਛੋਟੇ ਬ੍ਰਦਰ ਦੀ ਜ਼ਰੂਰ ਹੋਈ ਹੋਊਗੀ। ਮੈਂ ਉਸ ਟਾਈਮ ਇਮੀਗ੍ਰੇਸ਼ਨ ਕਰਾ ਰਿਹਾ ਸੀ ਉੱਥੇ ਜੀ।
ਅੱਛਾ, ਜਦੋਂ ਤੁਸੀਂ ਆਏ ਹੋ ਉੱਥੋਂ, ਤੁਹਾਨੂੰ ਦੱਸਿਆ ਗਿਆ ਕਿ ਤੁਹਾਨੂੰ ਕਿੱਥੇ ਲੈ ਕੇ ਜਾ ਰਹੇ ਹੋ?
ਹਾਂਜੀ, ਨਹੀਂ ਜੀ, ਸਾਨੂੰ ਰਸਤੇ ਦੇ ਵਿੱਚ ਆਣ ਕੇ ਦੱਸਿਆ ਵੀ ਇੰਡੀਆ ਜਾ ਰਹੇ ਹਾਂ ਆਪਾਂ।
ਕੀ ਕਿਹਾ ਗਿਆ ਉਦੋਂ, ਕੀ ਕਿਹਾ ਗਿਆ?
ਉਸ ਟਾਈਮ ਕਿਹਾ ਗਿਆ ਜੀ ਤੁਹਾਨੂੰ ਦੂਸਰੇ ਕੈਂਪ ਦੇ ਵਿੱਚ ਲੈ ਕੇ ਜਾ ਰਹੇ ਹਾਂ ਜੀ, ਨਿਊਯਾਰਕ ਦੇ ਵਿੱਚ।
ਤੇ ਕਿਹੜੀ ਹਾਲਾਤ ਦੇ ਵਿੱਚ ਲਿਆਂਦਾ ਗਿਆ ਤੁਹਾਨੂੰ ਉੱਥੋਂ?
ਬਹੁਤ ਬੁਰੇ ਹਾਲਾਤਾਂ ਦੇ ਵਿੱਚ ਲੈ ਕੇ ਆਏ ਜੀ ਸਾਨੂੰ, ਉੱਥੋਂ ਹੱਥ ਕੜੀਆਂ ਲਾ ਕੇ ਲੈ ਕੇ ਆਏ ਜੀ ਸਾਨੂੰ ਇਹ। ਤੇ ਰਸਤੇ ਦੇ ਵਿੱਚ ਨਾ ਇਹਨਾਂ ਨੇ ਜਹਾਜ਼ ਦੇ ਵਿੱਚ ਖੋਲੀਆਂ ਹੱਥ ਕੜੀਆਂ, ਸਿਰਫ ਜਦੋਂ ਅੰਮ੍ਰਿਤਸਰ ਥੋੜਾ ਰਸਤਾ ਰਹਿ ਗਿਆ ਜੀ ਅੱਧੇ ਘੰਟੇ ਦਾ, ਉਦੋਂ ਸਾਡੀਆਂ ਇਹਨਾਂ ਨੇ ਹੱਥ ਕੜੀਆਂ ਖੋਲੀਆਂ ਜੀ, ਹੱਥਾਂ ਦੀਆਂ ਤੇ ਪੈਰਾਂ ਦੀਆਂ।
ਤੇ ਅ, ਹਰਜੀਤ, ਉੱਥੇ ਵੀ ਕਿਤੇ ਤੇ ਜਦੋਂ ਕੈਂਪ ਦੇ ਵਿੱਚ ਰੱਖਿਆ ਗਿਆ ਤੁਸੀਂ, ਉੱਥੇ ਵੀ ਦਿੱਤੇ ਜਾਂਦੇ ਰਹੇ?
ਹਾਂਜੀ ਜੀ, ਮੇਰੀ ਜੇ ਏਜੰਟ ਨੇ ਮੇਰੀ ਨੇਪਾਲ ਦੀ ਆਈਡੀ ਬਣਾਈ ਸੀ ਜੀ, ਉਹ ਜੋ ਕਿ ਉੱਥੇ ਸ਼ੋਅ ਹੋ ਗਈ ਸੀਗੀ। ਉਹਨਾਂ ਨੇ ਮੈਨੂੰ ਉੱਥੇ ਟੌਰਚਰ ਕੀਤਾ ਗਿਆ ਜੀ ਮੈਨ- ਮੈਨੂੰ ਤੇ ਬ- ਉੱਥੇ ਚੌਵੀ ਘੰਟੇ ਮੈਨੂੰ ਏਸੀ ਦੇ ਵਿੱਚ ਉਹਨਾਂ ਨੇ ਕੱਪੜੇ ਲਾਹ ਕੇ ਅੰਦਰ ਡੱਕ ਡੱਕ ਛੱਡਿਆ ਜੀ ਉਹਨਾਂ ਨੇ।
ਕੀ ਕਹਿਣਾ ਚਾਹੋਗੇ ਨੌਜਵਾਨਾਂ ਨੂੰ ਜਿਹੜੇ ਬਾਹਰ ਨੂੰ ਦੌੜਦੇ ਆ?
ਨੌਜਵਾਨਾਂ ਨੂੰ ਇਹੀ ਕਹਾਂਗਾ ਜੀ, ਆਪਦਾ ਇੱਥੇ ਕੋਈ ਕਾਰੋਬਾਰ ਕਰ ਲਓ, ਇਹ ਚੱਕਰਾਂ ਦੇ ਵਿੱਚ ਨਾ ਪਾਓ ਤੇ ਵਧੀਆ ਗੱਲ ਹੈ ਜੀ।
ਹਾਲਾਤ ਤੇ ਬਹੁਤ ਮਾੜੇ ਆ ਜੀ। ਮੈਨੂੰ ਤਾਂ ਇਹ ਵੀ ਨਹੀਂ ਪਤਾ ਕਿ ਸਾਡੀ ਰੋਟੀ ਕਿੱਥੋਂ ਪੂਰੀ ਹੋਣੀ ਹੈ। ਮੈਂ ਤਾਂ ਹਾਰਟ ਦੀ ਮਰੀਜ਼ ਹਾਂ। ਮੈਨੂੰ ਤਾਂ ਇਹ ਵੀ ਸੋਚ ਸੋਚ ਕੇ ਦੁੱਖ ਹੁੰਦਾ ਕਿ ਮੇਰੀ ਦਵਾਈ ਕਿੱਥੋਂ ਪੂਰੀ ਹੋਣੀ ਹੈ। ਜੋ ਕੁਛ ਜਮ੍ਹਾਂ ਪੂੰਜੀ ਸਾਰੀ ਮੈਂ ਇਕੱਠੀ ਕਰਕੇ ਆਪਣੇ ਬੇਟੇ 'ਤੇ ਲਾ ਤੀ। ਦੋ ਕਿੱਲੇ ਜ਼ਮੀਨ ਸੀ, ਉਹ ਵੀ ਵੇਚ ਦਿੱਤੀ ਮੈਂ ਬੇਟੇ ਪਿੱਛੇ। ਪੈਂਤਾਲੀ ਪੈਂਤਾਲੀ ਲੱਖ ਰੁਪਈਆ ਲਾ ਕੇ ਦੋਨਾਂ ਦਰਾਣੀ ਜਠਾਣੀ ਨੇ ਅਸੀਂ ਬੱਚੇ ਭੇਜੇ ਬਾਹਰ। ਤਾਂ ਅੱਜ ਬੱਚੇ ਇੱਦਾਂ ਉਹੀ ਗੱਲ ਵੀ ਹੱਥ ਛੱਡ ਕੇ ਹੀ ਆਏ ਨੇ, ਸਭ ਕੁਝ ਹਾਰ ਕੇ ਹੀ ਆਏ ਉੱਥੋਂ।
ਦੋਵੇਂ ਬੱਚੇ ਸੀ ਤੁਹਾਡੇ, ਇੱਕੋ ਘਰ ਦੇ ਬੱਚੇ ਦੋਵੇਂ, ਅਹ, ਤੇ ਜਦੋਂ ਭੇਜੇ ਹੋਣਗੇ ਤੇ ਸ਼ਾਇਦ ਇੰਨਾ ਪੈਸਾ ਵੀ ਅਹ, ਘਰਾਂ ਦੇ ਵਿੱਚੋਂ ਕਿੱਥੇ ਮਤਲਬ ਹੁੰਦਾ ਲੋਕਾਂ, ਕਿੱਦਾਂ ਉਹ ਪੈਸਾ ਅਰੇਂਜ ਕੀਤਾ?
ਪੈਸਾ ਅਤੇ ਜ਼ਮੀਨ ਅਸੀਂ ਦੋ ਦੋ ਕਿੱਲੇ, ਮੇਰੀ ਅਤੇ ਦੋ ਕਿੱਲੇ ਜ਼ਮੀਨ ਵੀ ਵਿਕ ਗਈ ਹੈ। ਦਰਾਣੀ ਮੇਰੀ ਦੀ ਇੱਕ ਕਿੱਲਾ ਜ਼ਮੀਨ ਵਿਕ ਗਈ, ਇੱਕ ਗਹਿਣੇ ਪੈ ਗਈ ਹੈ। ਗੱਡੀ ਵੇਚ ਦਿੱਤੀ, ਛੇ ਕਿ ਮਰਲੇ ਪਲਾਟ ਵੇਚਿਆ ਅਤੇ ਸਾਢੇ ਕੁ ਸੱਤ ਲੱਖ ਰੁਪਈਆ ਉਹਦਾ ਵੀ ਵਿਆਜੀ ਹੈ ਅਤੇ ਪੰਜ ਸਾਢੇ ਪੰਜ ਲੱਖ ਮੇਰਾ ਵਿਆਜੀ ਹੈ।
ਘਰ ਦੇ ਵਿੱਚ ਗੁਜ਼ਾਰਾ ਕਰਨਾ ਸ਼ਾਇਦ ਔਖਾ,
ਗੁਜ਼ਾਰਾ ਮੇਰਾ ਤਾਂ ਔਖਾ ਹੀ ਹੈ ਬਿਲਕੁਲ। ਨਾ ਤਾਂ ਇੰਨੇ ਪੈਸੇ ਹੁਣ ਇਕੱਠੇ ਹੋਣੇ ਆ ਅਤੇ ਨਾ ਉਹ ਕਰਜ਼ਾ ਲੱਥਣਾ ਆ।
ਜ਼ਮੀਨ ਵੀ ਗਈ।
ਜ਼ਮੀਨ ਵੀ ਗਈ ਜਿਹੜੀ ਹੈਗੀ ਦੋ ਕਿੱਲੇ। ਮੇਰੇ ਤੇ ਪਿੱਛੋਂ ਸਰਦਾਰ ਜੀ ਵੀ ਸਿਰ 'ਤੇ ਨਹੀਂ ਹੈਗੇ। ਮੇਰੇ ਪੇਕੇ ਪਰਿਵਾਰ 'ਚੋਂ ਮੇਰੇ ਫਾਦਰ ਨੇ ਆ ਕੇ ਮੇਰੇ ਬੱਚਿਆਂ ਨੂੰ ਪਾਲਣਾ ਪੋਸ਼ਣਾ ਕੀਤੀ, ਪੜ੍ਹਾਇਆ ਲਿਖਾਇਆ, ਘਰ ਬਾਰ ਬਣਾ ਕੇ ਦਿੱਤਾ। ਮੇਰੀ ਗਹਿਣੇ ਪਈ ਜ਼ਮੀਨ ਛੁਡਾ ਕੇ ਦਿੱਤੀ, ਜਿਹੜੀ ਹੁਣ ਮੈਂ ਬੇਟੇ ਦੇ ਬਾਹਰ ਜਾਣ ਕਰਕੇ ਵੇਚ ਦਿੱਤੀ।
ਕੀ ਉਮੀਦ ਕਰਦੇ ਹੋ ਸਰਕਾਰ ਕੋਲ, ਕੀ ਉਮੀਦ ਕਰਦੇ ਹੋ?
ਮੈਂ ਸਰਕਾਰ ਕੋਲ ਉਮੀਦ ਕਰਦੀ ਹਾਂ ਕਿ ਇੱਕ ਤਾਂ ਬੱਚਿਆਂ ਨੂੰ ਰੋਜ਼ਗਾਰ ਦਿੱਤੇ ਜਾਣ। ਜੇ ਇੱਥੇ ਰੋਜ਼ਗਾਰ ਹੁੰਦੇ ਤਾਂ ਬੱਚੇ ਬਾਹਰ ਕਿਉਂ ਧੱਕੇ ਖਾਣ ਜਾਂਦੇ? ਅਤੇ ਦੂਸਰਾ, ਏਜੰਟਾਂ 'ਤੇ ਕਾਰਵਾਈ ਕੀਤੀ ਜਾਵੇ ਅਤੇ ਸਾਡੇ ਪੈਸੇ ਵਾਪਸ ਮੁੜਨ। ਹਾਂ, ਜਿੰਨਾ ਕੁ ਖਰਚਾ ਉਹਨਾਂ ਦਾ ਲੱਗਾ ਆਪਣਾ ਕੱਟ ਕਟੋ ਕਰ ਲੈਣ, ਬਾਕੀ ਜਿਹੜਾ ਅਸੀਂ ਕਰਜ਼ਾ ਚੁੱਕਿਆ ਵਾਪਸ ਦੇ ਸਕੀਏ।
ਸਰ, ਲੱਗਦਾ ਕਿ ਅਹ, ਇਹ ਜਿਹੜਾ ਏਜੰਟ ਨੇ ਤੁਹਾਨੂੰ ਕਿਹਾ ਸੀ ਤੇ ਅਹ, ਉਸ ਤਰੀਕੇ ਨਾਲ ਹੀ ਭੇਜਿਆ ਜੀ?
ਬਿਲਕੁਲ ਨਹੀਂ, ਵੀਹ ਪੱਚੀ ਦਿਨ ਦਾ ਟਾਈਮ ਲੈ ਕੇ ਉਹਨਾਂ ਨੇ ਬੱਚੇ ਭੇਜੇ ਸੀਗੇ। ਸਾਨੂੰ ਇਸ ਗੱਲ ਨਾਲ ਸਹਿਮਤ ਕਰਵਾਇਆ ਸੀਗਾ ਅਤੇ ਇਸੇ ਗੱਲ ਨਾਲ ਹੀ ਸਹਿਮਤ ਹੋ ਗਏ ਕਿ ਵੀਹ ਪੱਚੀ ਦਿਨ ਵਿੱਚ, ਉਦੋਂ ਤਾਂ ਇਲੈਕਸ਼ਨ ਵੀ ਨਹੀਂ ਸੀ ਹੋਈ ਯੂ ਐਸ ਏ, ਇਲੈਕਸ਼ਨ ਵੀ ਬੱਚੇ ਰਸਤੇ ਵਿੱਚ ਬੈਠੇ ਸੀ ਉਦੋਂ ਹੋਈ ਸੀਗੀ, ਅਤੇ ਚਾਰ ਮਹੀਨੇ 'ਚ ਬੱਚੇ ਪਹੁੰਚੇ ਨੇ। ਇੱਕ ਉਹਨਾਂ ਨੇ ਜੰਗਲਾਂ ਰਾਹੀਂ ਵੀ ਨਹੀਂ ਸੀ ਸਾਨੂੰ, ਪਨਾਮਾ ਦਾ ਜੰਗਲ ਲੰਘਣ ਰਾਹੀਂ ਵੀ ਨਹੀਂ ਦੱਸਿਆ।
ਕਈ ਔਕੜਾਂ ਵੀ ਹੋਣਗੀਆਂ ਰਾਹ ਦੇ ਵਿੱਚ,
ਉਹ ਵੀ ਸਾਨੂੰ ਰਸਤੇ ਵਿੱਚ ਜਾ ਕੇ ਪਤਾ ਲੱਗਾ ਕਿ ਹੁਣ ਪਨਾਮਾ ਦੇ ਜੰਗਲ ਉਹਨਾਂ ਨੇ ਪਾਰ ਕਰਵਾਉਣਾ, ਜਿਸ ਗੱਲ ਨੂੰ ਲੈ ਕੇ ਸਾਡੇ ਵਿੱਚ ਵੀਹ ਦਿਨ ਬਹਿਸ ਬਸਈਆ ਚੱਲਦਾ ਰਿਹਾ, ਬੱਚੇ ਉੱਥੇ ਬੈਠੇ ਰਹੇ।
ਕਿਉਂਕਿ ਤਸੀਹੇ ਵੀ ਝੱਲੇ ਆ ਬੱਚਿਆਂ ਨੇ।
ਬਹੁਤ ਤਸੀਹੇ ਝੱਲੇ ਨੇ। ਬੇਟੇ
ਹੁਣ ਜਦੋਂ ਆਇਆ ਦੱਸਦਾ ਹੋਵੇਗਾ ਤੁਹਾਨੂੰ ਸਵੇਰੇ,
ਬੇਟੇ ਮੇਰੇ ਨੇ ਤੇ ਇਹੋ ਸਵੇਰੇ ਗੱਲ ਆ ਕੇ ਆ ਕੇ ਰੋਇਆ, ਮੰਮਾ ਮੇਰਾ ਦਿਲ ਕਰਦਾ ਕਿ ਮੈਂ ਆਪਣੇ ਆਪ ਨੂੰ ਫਾਂਸੀ ਲਗਾ ਲਾਂ।
ਜਦੋਂ ਮਾਂ ਸੁਣਦੀ ਹੈ ਇਹ ਗੱਲ ਤੇ ਉਹ ਮਾਂ ਲਈ ਕਿੰਨਾ ਔਖਾ ਹੈ।
ਮੈਂ ਮਾਂ ਲਈ ਔਖਾ ਔਖਾ ਛੱਡ ਕੇ ਮੇਰਾ ਮਰਨ ਹੋ ਗਿਆ ਕਿ ਕੱਲਾ ਕੱਲਾ ਮੇਰਾ ਬੱਚਾ, ਆਦਮੀ ਮੇਰਾ ਸਿਰ 'ਤੇ ਨਹੀਂ। ਮੈਂ ਜਿੱਦਾਂ ਇਹਨਾਂ ਨੂੰ ਪਾਲਿਆ ਸੱਤ ਸਾਲ ਦਾ, ਜਿੱਦਣ ਮੇਰੇ ਸਰਦਾਰ ਜੀ ਦੀ ਮੌਤ ਹੋਈ ਹੈ, ਮੈਨੂੰ ਪਤਾ ਮੈਂ ਜਿਹੜਿਆਂ ਵਕਤਾਂ ਦੇ ਨਾਲ ਬੱਚੇ ਪਾਲੇ ਆ ਅਤੇ ਇੱਥੋਂ ਤੱਕ ਕੀਤੇ ਆ। ਅਤੇ ਜਦੋਂ ਬੱਚੇ ਜਵਾਨ ਦੱਸਣ ਮਾਵਾਂ ਨੂੰ, ਕਹਿਣ ਕਿ ਅਸੀਂ ਮਰ ਜਾਣਾ ਫਾਂਸੀ ਲਾ ਕੇ ਕੁਛ ਖਾ ਕੇ, ਅਤੇ ਉਹ ਮਾਂ ਪਿਓ ਦਾ ਕੀ ਜੀਣਾ ਹੈ।